ਅੰਮ੍ਰਿਤਸਰ ਦੇ ਗਲਵਾਲੀ ਗੇਟ ਤੇ ਇੱਕ ਵਿਆਹੁਤਾ ਔਰਤ ਨੂੰ ਉਸਦੇ ਪਤੀ ਵੱਲੋਂ ਛੱਤ ਤੇ ਧੱਕਾ ਮਾਰ ਕੇ ਹੇਠਾਂ ਸੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਮ੍ਰਿਤਕਾ ਦੀ ਸਤਾਰਾਂ ਸਾਲ ਪਹਿਲੇ ਅਜੇ ਕੁਮਾਰ ਨੌਜਵਾਨ ਨਾਲ ਲਵ ਮੈਰਿਜ ਹੋਈ ਸੀ ਤੇ ਮ੍ਰਿਤਕਾ ਦਾ ਨਾਮ ਸਪਨਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਗਲਵਾਲੀ ਗੇਟ ਤੇ ਇੱਕ ਸਪਨਾ ਨਾਮ ਦੀ ਔਰਤ ਦੀ ਛੱਤ ਤੋਂ ਡਿੱਗਣ ਨਾਲ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਹਾਂ ਤੇ ਇਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਸਪਨਾ ਦੇ ਦੋ ਬੱਚੇ ਵੀ ਨੇ, ਇੱਕ ਸੋਲਾਂ ਸਾਲ ਦੀ ਲੜਕੀ ਹੈ ਤੇ ਇੱਕ ਅੱਠ ਸਾਲ ਦਾ ਲੜਕਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਆਨ ਦਰਜ ਕੀਤੇ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਖਿਲਾਫ ਪਹਿਲਾਂ ਵੀ ਐਨਡੀਪੀਸੀ ਐਕਟ ਦੇ ਤਹਿਤ ਕੇਸ ਦਰਜ ਹੈ।
ਦੇਖੋ, ਅੱਜ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਸਾਨੂੰ ਇਤਲਾਹ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਇੱਕ ਲੇਡੀ ਹੈ, ਉਹਦੀ ਉੱਪਰੋਂ ਛੱਤ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਨਹੀਂ ਇੱਧਰ ਹੋਇਆ। ਹੂੰ ਹੂੰ ਹੂੰ
ਜੋ ਅਸੀਂ ਮੌਕੇ ਤੇ ਗਏ ਹਾਂ, ਸਪਨਾ ਨਾਂ ਦੀ ਲੇਡੀ ਹੈ, ਉਹਦੇ ਹਸਬੰਡ ਦਾ ਨਾਮ ਅਜੇ ਕੁਮਾਰ ਹੈ, ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ। ਕਰੀਬ ਚਾਲੀ ਬਤਾਲੀ ਸਾਲ ਉਹਦੀ ਉਮਰ ਹੈ। ਇਸ ਪਰਿਵਾਰ ਦੇ ਵਿੱਚ ਦੋ ਆਪ ਨੇ ਹਸਬੰਡ ਵਾਈਫ, ਨਾਲ ਦੋ ਬੱਚੇ ਨੇ। ਕਰੀਬ ਸੋਲਾਂ ਸਤਾਰਾਂ ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ ਅਹ, ਹਾਂਜੀ, ਕੋਈ ਇੱਦਾਂ ਦਾ ਹੀ ਹੈ।
ਹੂੰ ਹੂੰ
ਲੜਕੀ ਜਿਹੜੀ ਉਹਦੀ ਅ, ਬੱਚੀ ਹੈ, ਇੱਕ ਸੋਲਾਂ ਸਾਲ ਦੀ ਹੈ, ਇੱਕ ਬੇਟਾ ਹੈ ਕੋਈ ਅੱਠ ਨੌਂ ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਗਿਰ ਕੇ ਡੈਥ ਹੋ ਗਈ ਹੈ। ਫਿਰ ਅਸੀਂ ਅ, ਉਹਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਹਨਾਂ ਦੇ ਬਿਆਨ ਦਰਜ ਕਰਕੇ ਜੋ ਕਾਨੂੰਨੀ ਕਾਰਵਾਈ ਹੋਏਗੀ। ਦੇਖੋ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਹੂੰ
ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ। ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਉਹ ਵੀ ਗੱਲ ਸਾਹਮਣੇ ਆਈ। ਜੋ ਇਹਨਾਂ ਨੇ ਬਿਆਨ ਦਰਜ ਕਰਾਉਣਾ ਹੈ, ਇਹ ਬਿਆਨ ਦਰਜ ਕਰਾ ਰਹੇ ਆ ਉਹਦੇ ਹਸਬੰਡ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੂੰ ਹੂੰ ਹੂੰ
ਜੋ ਬਿਆਨ ਦਰਜ, ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀ ਐਕਟ ਦਾ, ਉਹ ਚੈੱਕ ਕੀਤਾ ਸੀ, ਹਾਂਜੀ, ਕੇਸ ਰਜਿਸਟਰ ਹੈ ਆਲਰੇਡੀ।
ਹੂੰ ਹੂੰ ਹੂੰ
ਅੰਮ੍ਰਿਤਸਰ ਦੇ ਗਲਵਾਲੀ ਗੇਟ ਤੇ ਇੱਕ ਵਿਆਹੁਤਾ ਔਰਤ ਨੂੰ ਉਸਦੇ ਪਤੀ ਵੱਲੋਂ ਛੱਤ ਤੇ ਧੱਕਾ ਮਾਰ ਕੇ ਹੇਠਾਂ ਸੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਮ੍ਰਿਤਕਾ ਦੀ ਸਤਾਰਾਂ ਸਾਲ ਪਹਿਲੇ ਅਜੇ ਕੁਮਾਰ ਨੌਜਵਾਨ ਨਾਲ ਲਵ ਮੈਰਿਜ ਹੋਈ ਸੀ ਤੇ ਮ੍ਰਿਤਕਾ ਦਾ ਨਾਮ ਸਪਨਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਗਲਵਾਲੀ ਗੇਟ ਤੇ ਇੱਕ ਸਪਨਾ ਨਾਮ ਦੀ ਔਰਤ ਦੀ ਛੱਤ ਤੋਂ ਡਿੱਗਣ ਨਾਲ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਹਾਂ ਤੇ ਇਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਸਪਨਾ ਦੇ ਦੋ ਬੱਚੇ ਵੀ ਨੇ, ਇੱਕ ਸੋਲਾਂ ਸਾਲ ਦੀ ਲੜਕੀ ਹੈ ਤੇ ਇੱਕ ਅੱਠ ਸਾਲ ਦਾ ਲੜਕਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਆਨ ਦਰਜ ਕੀਤੇ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਖਿਲਾਫ ਪਹਿਲਾਂ ਵੀ ਐਨਡੀਪੀਸੀ ਐਕਟ ਦੇ ਤਹਿਤ ਕੇਸ ਦਰਜ ਹੈ।
ਦੇਖੋ, ਅੱਜ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਸਾਨੂੰ ਇਤਲਾਹ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਇੱਕ ਲੇਡੀ ਹੈ, ਉਹਦੀ ਉੱਪਰੋਂ ਛੱਤ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਨਹੀਂ ਇੱਧਰ ਹੋਇਆ। ਹੂੰ ਹੂੰ ਹੂੰ।
ਜੋ ਅਸੀਂ ਮੌਕੇ ਤੇ ਗਏ ਹਾਂ, ਸਪਨਾ ਨਾਂ ਦੀ ਲੇਡੀ ਹੈ, ਉਹਦੇ ਹਸਬੰਡ ਦਾ ਨਾਮ ਅਜੇ ਕੁਮਾਰ ਹੈ, ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ। ਕਰੀਬ ਚਾਲੀ ਬਤਾਲੀ ਸਾਲ ਉਹਦੀ ਉਮਰ ਹੈ। ਇਸ ਪਰਿਵਾਰ ਦੇ ਵਿੱਚ ਦੋ ਆਪ ਨੇ ਹਸਬੰਡ ਵਾਈਫ, ਨਾਲ ਦੋ ਬੱਚੇ ਨੇ। ਕਰੀਬ ਸੋਲਾਂ ਸਤਾਰਾਂ ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ ਅ, ਹਾਂਜੀ, ਕੋਈ ਇੱਦਾਂ ਦਾ ਹੀ ਹੈ।
ਹੂੰ ਹੂੰ
ਲੜਕੀ ਜਿਹੜੀ ਉਹਦੀ ਅ, ਬੱਚੀ ਹੈ, ਇੱਕ ਸੋਲਾਂ ਸਾਲ ਦੀ ਹੈ, ਇੱਕ ਬੇਟਾ ਹੈ ਕੋਈ ਅੱਠ ਨੌਂ ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਗਿਰ ਕੇ ਡੈਥ ਹੋ ਗਈ ਹੈ। ਫਿਰ ਅਸੀਂ ਅ, ਉਹਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਹਨਾਂ ਦੇ ਬਿਆਨ ਦਰਜ ਕਰਕੇ ਜੋ ਕਾਨੂੰਨੀ ਕਾਰਵਾਈ ਹੋਏਗੀ। ਦੇਖੋ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਹੂੰ
ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ। ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਉਹ ਵੀ ਗੱਲ ਸਾਹਮਣੇ ਆਈ। ਜੋ ਇਹਨਾਂ ਨੇ ਬਿਆਨ ਦਰਜ ਕਰਾਉਣਾ ਹੈ, ਇਹ ਬਿਆਨ ਦਰਜ ਕਰਾ ਰਹੇ ਆ ਉਹਦੇ ਹਸਬੰਡ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੂੰ ਹੂੰ ਹੂੰ
ਜੋ ਬਿਆਨ ਦਰਜ, ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀਐਸ ਦਾ, ਉਹ ਚੈੱਕ ਕੀਤਾ ਸੀ, ਹਾਂਜੀ, ਕੇਸ ਰਜਿਸਟਰ ਹੈ ਆਲਰੇਡੀ।
ਹੂੰ ਹੂੰ ਹੂੰ।